ਪਰ ਉਸ ਨਾਲ ਜਿਹੀ ਲਗਾਤਾਰ ਹੋ ਰਹੀ ਜਿਸਨੇ ਜ਼ਿਕਰ ਕਰ ਲਿਆ ਕਿ ਪ੍ਰਧਾਨ ਜੀ ਆਏ ਕਰੇ ਮੁਲਾਕਾਤ ਦਾ ਉਹਨਾਂ ਨੇ ਜ਼ਿਕਰ ਕੀਤਾ ਹੋਗਾ ਨਹੀਂ ਕਿ ਮੈਨੂੰ ਕੋਈ ਗੱਲ ਨਹੀਂ ਆਈ ਲੱਗਦਾ ਸਰ ਕਿਤੇ ਨਾ ਕਿਤੇ ਦੂਰ ਹੈ ਵੇਖੋ ਜੀ ਗੱਲ ਇਹ ਹੈ ਸਾਡਾ ਆਪਣਾ ਪਰਿਵਾਰ ਹੈ ਸਾਡੀ ਪਰਿਵਾਰਿਕ ਗੱਲ ਹੈ ਸੁਪਰ ਪਰਿਵਾਰ ਦੀ ਗੱਲ ਜਦੋਂ ਬਾਜ਼ਾਰ 'ਚ ਜਾਂਦੀ ਹੈ ਔਰ ਮੀਡੀਆ ਤੇ ਜਾਂਦੀ ਹੈ ਉਹ ਅੱਛੀ ਗੱਲ ਨਹੀਂ ਸੋ ਮੇਰੇ ਤੇ ਕੋਈ ਮੇਰੀ ਟਿੱਪਾ ਟਿੱਪਣੀ ਨਹੀਂ ਮੇਰਾ ਨਿਸ਼ਾਨਾ ਇੱਕ ਹੀ ਹੈ ਕਿ ਅਸੀਂ ਜਿਹੜੀ ਵੈਸਟ ਦਾ ਚੋਣ ਹੈ ਉਹ ਕਿਦਾਂ ਜਿੱਤ ਲਈ ਤੇ ਕਨੇ ਸਾਡੀ ਜਿਹੜੀ ਨੰਬਰ 1 ਪਾਰਟੀ ਸੀ ਪਾਰਲੀਮੈਂਟ ਦੇ ਵਿੱਚ 17000 ਦੇ ਲਗਭਗ ਮੈਂ ਬੀਜੇਪੀ ਤੋਂ ਹਾਰਿਆ ਸੀ ਸ਼ਹਿਰਾਂ ਦੇ ਵਿੱਚ ਬੀਜੇਪੀ ਦਾ ਬੋਲ ਬਾਲਾ ਸੀ ਔਰ ਕਿਸ ਤਰ੍ਹਾਂ ਅਸੀਂ ਦੂਜੀਆਂ ਪਾਰਟੀਆਂ ਨੂੰ ਤੇ ਖਾਸ ਕਰਕੇ ਬੀਜੇਪੀ ਨੂੰ ਤੋੜ ਚਟਾਉਣੀ ਹੈ ਤੇ ਜਮਾਨਤ ਜ਼ਬਤ ਕਰੋਗੇ। ਔਰ ਜਾਖੜ ਸਾਹਿਬ ਨੂੰ ਵਿਸ਼ੇਸ਼ ਤੌਰ ਤੇ ਦੱਸਣਾ ਹੈ ਕਿ ਆ ਜਿਹੜੀਆਂ ਤੁਸੀਂ ਕਹਿੰਦੇ ਨਾ ਮੇਰੀ ਇੰਨੀ ਪਰਸੈਂਟ ਤੇ ਮੇਰੀ ਇੰਨੀ ਪਰਸੈਂਟ ਆ ਬੀਜੇਪੀ ਸਾਰੀਆਂ ਪਾਰਟੀਆਂ ਨੂੰ ਹਰਾਉਣਾ ਹੈ। ਕਾਂਗਰਸ ਜਿੱਤੇਗੀ। ਲੇਕਿਨ ਬੀਜੇਪੀ ਦਾ ਸੋਫੜਾ ਸਾਫ਼ ਕਰ ਦੇਣਾ ਹੈ। ਸੋਰੀ ਲਧਿਆਨੇ ਸਰ। ਸਰ ਜਿਹੜੀ ਇੱਕ ਝੂਠਾ ਦੀ ਗੱਲ ਪਈ ਜਾ ਰਹੀ ਆ ਉਸ ਨੂੰ ਲੈ ਕੇ ਕਿਸ ਤਰੀਕੇ ਦੀ ਐਸੇ ਪ੍ਰਧਾਨ ਤੁਸੀਂ ਕਿਵੇਂ ਦੇ ਦਿੱਤੀ? ਸਰ ਬਿਲਕੁਲ ਇੱਕ ਝੂਠਾ ਜਿਸ ਦਿਨ ਚੋਣ ਹੋਏਗਾ ਜਿਸ ਦਿਨ ਅਨਾਉਂਸਮੈਂਟ ਹੋਏਗੀ ਇਲੈਕਸ਼ਨ ਕਮਿਸ਼ਨ ਤੁਹਾਨੂੰ ਪਤਾ ਲੱਗੇਗਾ ਮੈਂ ਬੈਸ ਸਾਹਿਬ ਹਰ ਵਿਅਕਤੀ ਯੂਥ ਕਾਂਗਰਸ ਕਾਂਗਰਸ ਇੱਕ ਇੱਕ ਵਿਅਕਤੀ ਅਸੀਂ ਦਿਨ ਰਾਤ ਇੱਕ ਕਰ ਦਾਂਗੇ ਇਹ ਇਲੈਕਸ਼ਨ ਜਿਹੜੀ ਭਾਰਤ ਭੂਸ਼ਣ ਆਸ਼ੂ ਜੀ ਦੀ ਇਲੈਕਸ਼ਨ ਨਹੀਂ ਹੈ ਇਹ ਕਾਂਗਰਸ ਪਾਰਟੀ ਦੀ ਇਲੈਕਸ਼ਨ ਹੈ ਕਾਂਗਰਸ ਪਾਰਟੀ ਦਾ ਸਭ ਕੁਝ ਉਹ ਹੈ ਸੋ so, 100% ਅਸੀਂ ਸਾਰੇ ਜਾਣੇ ਇਕੱਠੇ ਆ ਸਾਡਾ ਪਰਿਵਾਰ ਇਕੱਠਾ ਹੈ ਕੋਈ ਕਿੰਤੂ ਪ੍ਰਤੂ ਨਹੀਂ ਕੋਈ ਮਾੜਾ ਮੋਟਾ ਅਗਰ ਪਰਿਵਾਰਾਂ ਚ ਗੁੱਸੇ ਗਿਲੇ ਵੀ ਹੁੰਦੇ ਆ ਤੇ ਉਹ ਟੈਲੀਵਿਜ਼ਨਾਂ ਤੇ ਥੋੜੀ ਕਦੇ ਦੱਸਿਦੇ ਆ ਘਰੇ ਬੈਠ ਕੇ ਹੁਣ ਤੁਸੀਂ ਦੇਖੋ ਪ੍ਰਤਾਪ ਸਿੰਘ ਬਾਜਵਾਦੀ ਜਿਹਨੂੰ ਗੱਲ ਆਈ ਉਦੋਂ ਕਿਵੇਂ ਪ੍ਰਿੰਡਾਂ ਨੂੰ ਅਸੀਂ ਸਾਰੇ ਇਕੱਠੇ ਹੋ ਗਏ ਜਦੋਂ ਸਾਡੀ ਜਿਹੜੋ ਸਾਡੀ ਗੱਲ ਨੂੰ ਪੈ ਜੂਗਾ ਕੋਈ ਤਾਂ ਫਿਰ ਅਸੀਂ ਸਾਰੇ ਇਕੱਠੇ ਆ ਇਲੈਕਸ਼ਨ ਦੇ ਵਿੱਚ ਅਸੀਂ ਸਾਰੇ ਇਕੱਠੇ ਆ ਆ ਗੁੱਸਾ ਮਾੜਾ ਮੁੱਟਾ ਤਲਖੀ ਇਹ ਚੱਲਦਾ ਰਹਿੰਦਾ ਪਰ ਮੇਰਾ ਪਰਿਵਾਰ ਹੈ ਜਾਨੀ ਕਿ ਕਾਂਗਰਸ ਦਾ ਪਰਿਵਾਰ ਮੈਨੂੰ ਨਜ਼ਰ ਨਹੀਂ ਆਇਆ ਇਲੈਕਸ਼ਨ ਲੜ ਰਹੀ ਸੀ ਜੀ ਤੁਸੀਂ ਕਹੋਗੇ ਉੱਥੇ ਫਲਾਣਾ ਬੰਦਾ ਨਹੀਂ ਨਜ਼ਰ ਆਇਆ ਤੁਸੀਂ ਕਹੋਗੇ ਉੱਥੇ ਹੈ ਮੀ ਸਾਹਿਬ ਇਹ ਕਿਉਂ ਸੋਸ਼ਲ ਮੀਡੀਆ ਤੇ ਜਿਹੜੀ ਵੀਡੀਓ ਵਾਇਰਲ ਹੋ ਰਹੀ ਵੋਟਾਂ ਕਟੀਆਂ ਜਾ ਰਹੀਆਂ ਉੱਥੇ ਲਿਖਿਆ ਹੋਇਆ ਕਾਂਗਰਸ ਦੇ ਅਜਾ ਕਿਤਾ ਪਤਾ ਨਹੀਂ ਹੋਰੇ ਬਾਰੇ ਐਕਚੁਅਲੀ ਚ ਟੂ ਬੀ ਵੈਰੀ ਓਨੈਸਟ ਮੈਂ ਹਰ ਚੀਜ਼ ਨੂੰ ਖੋਪੜ ਤਾਲ ਕਰਦਾ ਤੇ ਫਿਰ ਹੋਰੇ ਤੇ ਟਿਪਾ ਟਿਪਣੀ ਕਰਦਾ ਪਰ ਹਾਂ ਐਸਾ ਸਿਲਸਿਲਾ ਭਾਜਪਾ ਚ ਚਲਾਉਂਦੀ ਹੈ ਇਹਨਾਂ ਨੇ ਮਹਾਰਾਸ਼ਟਰ ਚ ਸਾਡੀਆਂ ਉੱਥੇ ਵੋਟਾਂ ਕੱਟੀਆਂ ਤੇ ਘੱਟੋ ਘੱਟ 39 ਲੱਖ ਵੋਟਰ ਨਵੇਂ 5 ਮਹੀਨਿਆਂ ਚ ਬਣਾ ਦਿੱਤੇ ਗਏ ਸੋ ਇਸ ਵਾਰੀ ਇਹੋ ਜੀਆਂ ਜਿਹੜੀਆਂ ਸਾਜ਼ਿਸ਼ ਹੈ ਉਹ ਭਾਜਪਾ ਤੇ ਆਮ ਆਦਮੀ ਪਾਰਟੀ ਰਾਜ ਸਕਦੀ ਹੈ ਸੰਕੋਕੀ ਇਲੈਕਸ਼ਨ ਕਮਿਸ਼ਨ ਭਾਜਪਾ ਦੇ ਅੰਡਰ ਹੈ ਇਹ ਉਹ ਜਿਓ ਪੋਧੀਆਂ ਚਲਾਉ ਚੱਲ ਸਕ ਸਰ ਕਿਸਾਨ ਵਿਰੋਧ ਕਰ ਰਹੇ ਨੇ ਵਿਧਾਇਕਾਂ ਦਾ ਮੰਤਰੀਆਂ ਦਾ ਇਸ ਟੀਮ ਨੂੰ ਤੁਸੀਂ ਕੀ ਕਹਿੰਦੇ ਹੋ ਕਿਸਾਨ ਖੰਡ ਪਾਉਣ ਵਿਧਾਇਕ ਜੋ ਉਹਨਾਂ ਦਾ ਹਾਲ ਕੀਤਾ ਹੈ ਜੋ ਭਾਜਪਾ ਦੇ ਕਹਿਣ ਤੇ ਕਿਸਾਨਾਂ ਦੀ ਕੁੱਟਮਾਰ ਹੋਈ ਹੈ ਜੋ ਹਮਿੰਸ਼ਾ ਦੇ ਇਸ਼ਾਰੇ ਤੇ ਭਗਵੰਤ ਸਿੰਘ ਮਾਨ ਹੂਰਾ ਨੇ ਚੀਫ ਮਿਨਿਸਟਰ ਸਾਹਿਬ ਜੀ ਨੇ ਕੀਤਾ ਹੈ ਉਹ ਬੇहद ਗਲਤ ਹੈ